ਸਤਿ ਸ਼੍ਰੀ ਅਕਾਲ, pb32 nawanshahr ਦੇਖ ਰਹੇ ਹੋ, ਮੈਂ dinesh suri। ਸਾਥੀਓ, ਇਸ ਸਮੇਂ ਅਸੀਂ uk ਵਿੱਚ ਹਾਂ ਔਰ punjab ਵਿੱਚ ਜੋ ਹੜ੍ਹਾਂ ਦੇ ਹਾਲਾਤ ਆ ਉਸ ਨੂੰ ਲੈ ਕੇ NRI ਜਿਹੜੇ ਆ ਉਹ ਵੀ ਬਹੁਤ ਚਿੰਤਤ ਨੇ। ਮੇਰੇ ਨਾਲ ਪੀਟਰ ਸ਼ੋਕਰ ਜੀ ਨੇ, ਪਿੱਛੋਂ ਹੰਸਰੋ ਪਿੰਡ ਨੂੰ ਬਿਲੋਂਗ ਕਰਦੇ ਆ। ਪੀਟਰ ਜੀ, ਜਿਹੜੇ ਹਾਲਾਤ ਬਣੇ ਹੋਏ ਆ ਸਾਰੇ, ਜਿਹੜੇ ਆਪਣੇ ਹਲਕੇ ਦੇ ਬੰਨ੍ਹ ਆ ਖਾਸ ਕਰਕੇ ਬਹੁਤ ਕਮਜ਼ੋਰ ਆ, ਲੋਕ ਮਜ਼ਬੂਤੀ ਲਈ ਕੰਮ ਕਰ ਰਹੇ ਆ, ਪਰ ਜੋ ਹਾਲਾਤ ਨੇ, ਬੰਨਾਂ ਦੇ ਹਾਲਾਤ ਆ, ਉਹਨੂੰ ਤੁਸੀਂ ਕਿਵੇਂ ਦੇਖਦੇ ਹੋ?
ਉਹ ਤਾਂ ਬਹੁਤ ਬੈਡ ਹੈ ਭਾਜੀ, ਕੀ ਦੱਸ ਤੇ ਹੁਣ ਤਾਂ ਜਿੱਦਾਂ ਕਹਿੰਦੇ ਹੁਣ ਮੋਹਰੇ ਵੀ ਮੋਹਰੇ ਆਸੇ ਚੇਤਾਵਨੀ ਆ ਗਈ, ਹੁਣ ਫੇਰ ਆਸ ਤੇ ਹਰ ਫੇਰ ਆਸ ਤੇ ਆ।
ਚੇਤਾਵਨੀ ਆ ਗਈ ਆ
ਡਰ ਡਰ ਤਾਂ ਬਹੁਤ ਲੱਗਾ ਹੁਣ ਤਾਂ ਸਾਡਾ ਹੋਰ ਵੀ ਕਿਉਂਕਿ ਅਸੀਂ ਤਾਂ ਰੋਕ ਪਾਈ ਸੀਗੀ, ਥੋੜ੍ਹੇ ਥਾਂ ਤੋਂ ਟੁੱਟ ਵੀ ਗਏ ਬਾਹਣ, ਕੀ ਕਰੂ ਬੰਦਾ।
12, 13, 14 ਨੂੰ।
ਪਰ ਹੁਣ ਇਹ ਸਾਨੂੰ ਗੌਰਮੈਂਟ ਤਾਂ ਸਰਕਾਰ ਦੀ, ਪ੍ਰਸ਼ਾਸਨ ਦੀ ਹੈਲਪ ਬਹੁਤ ਚਾਹੀਦੀ ਆ ਬਾਈ।
ਅੱਛਾ, ਇੱਕ ਚੀਜ਼ ਹੈ, ਜਿਵੇਂ punjab ਵਿੱਚ ਹੜ੍ਹ ਆਏ ਆ, ਅਗਸਤ ਮਹੀਨੇ ਉਹਨਾਂ ਨੇ ਚੇਤਾਵਨੀ ਦਿੱਤੀ ਸੀ ਕਿ ਵੈਦਰ ਰਿਪੋਰਟ ਜਿਹੜੀਆਂ ਆਈਆਂ ਸੀਗੀਆਂ, ਸਤੰਬਰ ਵਿੱਚ ਹੜ੍ਹ ਆ ਗਿਆ 3, 4, 5 ਤਰੀਕ ਨੂੰ ਆਪਾਂ ਦੇਖੀਏ ਤਾਂ ਬਹੁਤ ਮਾਝਾ ਮਾਲਵਾ ਜਿਹੜਾ ਕਵਰ ਕਰ ਲਿਆ।
ਹਾਂਜੀ
ਦੁਆਬੇ ਵਿੱਚ ਆਪਣੇ ਲੋਕ ਦਿਨ ਰਾਤ ਇੱਕ ਕੀਤਾ ਹੋਇਆ, ਉਹਨਾਂ ਨੇ ਪੂਰੀ ਮਜ਼ਬੂਤੀ ਨਾਲ ਕੋਸ਼ਿਸ਼ ਕਰ ਰਿਹਾ ਕਿ ਬੰਨਾਂ ਨੂੰ ਮਜ਼ਬੂਤ ਕੀਤਾ ਜਾਵੇ।
ਹਾਂਜੀ।
ਜਿਹੜੇ ਉਹ ਹੜ੍ਹ ਆਏ ਆ, ਜਿਹੜੇ ਬਰਬਾਦ ਕਰ ਦਿੱਤੇ ਲੋਕ, 100-100 ਕਿੱਲੇ ਵਾਲੇ ਬਰਬਾਦ ਹੋ ਗਏ, ਜੋ ਹਾਲਾਤ ਬਣੇ, ਜੇ ਕਿਤੇ ਰੱਬ ਨਾ ਕਰੇ uk 'ਚ ਇੱਦਾਂ ਦੇ ਹਾਲਾਤ ਹੋ ਜਾਂਦੇ, ਫਿਰ ਇੱਥੇ ਦੀ ਗਵਰਨਮੈਂਟ ਕੀ ਕਰਦੀ?
ਉਹਨਾਂ ਨੇ ਉਹਦਾ ਕੰਮ ਨੈਸ਼ਨਲ ਡਿਜ਼ਾਸਟਰ ਆਰਮੀ ਨੇ, ਨੈਸ਼ਨਲ ਗਾਰਡ ਨੇ, ਸਾਡੇ ਨੇ ਸਾਰੇ ਮੂਹਰੇ ਆ ਕੇ ਉਹਨਾਂ ਨੂੰ ਖੜ੍ਹੇ ਕਰਨਾ ਸੀਗਾ।
ਕੋਸ਼ਿਸ਼ ਕਰ ਦੇਣਾ ਸੀ,
ਆਦਮੀ ਤਾਂ ਆਪਾਂ ਤਾਂ ਕੁਛ ਕਰ ਹੀ ਨਹੀਂ ਸਕਦੇ, ਇਹ ਤਾਂ ਸਾਡੀ ਗੌਰਮੈਂਟ ਨੂੰ, ਇੱਥੇ ਦੀ ਗੌਰਮੈਂਟ ਤਾਂ ਹੁਣ ਕੰਮ ਹੀ ਰੋਕ ਦੇਣਾ ਸੀਗਾ, ਸਾਰਾ ਕੁਛ ਉੱਤੇ ਧਿਆਨ ਕਰਨਾ ਵਾ ਬਈ, ਉੱਧਰ ਹੀ ਹੋ ਜਾਣ।
ਮਤਲਬ ਪੂਰੇ ਦੇਸ਼ ਦਾ ਫੋਕਸ ਉੱਧਰ ਹੋ ਜਾਣਾ ਸੀ, ਪੂਰੀ ਆਰਮੀ ਦਾ, ਸਰਕਾਰ ਦਾ।
ਉਹ ਤਾਂ ਹੁਣ ਪੱਕਾ ਆਹੋ,
ਔਰ ਜੋ ਹੁਣ punjab ਨਾਲ ਇਸ ਸਮੇਂ ਸਰਕਾਰ ਦਾ ਵਤੀਰਾ, ਕਿਉਂਕਿ 1600 ਕਰੋੜ ਦੀ ਹੈਲਪ ਕਹੀ ਗਈ ਹੈ, ਹਾਲੇ ਤੱਕ ਪਤਾ ਨਹੀਂ ਮਿਲੀ ਕਿ ਨਹੀਂ ਮਿਲੀ, ਕਾਗਜ਼ਾਂ 'ਚ ਹੈ ਕਿ ਨਹੀਂ, ਨਾ ਮਾਤਰ ਜੀ ਮਦਦ ਹੈ, ਔਰ ਲੋਕਾਂ ਦਾ ਮਤਲਬ ਲੱਖਾਂ ਏਕੜ ਬਰਬਾਦ ਹੋ ਗਈ ਹੈ। ਤੁਹਾਨੂੰ ਇਹ ਵਤੀਰਾ ਕਿਹੋ ਜਿਹਾ ਲੱਗਿਆ? ਇੱਦਾਂ ਨਹੀਂ ਲੱਗਿਆ ਕਿ ਮਤਰੇਈ ਮਾਂ ਵਾਂਗ ਬਿਹੇਵ ਕੀਤਾ ਗਿਆ ਹੋਵੇ?
ਉਹ ਤਾਂ ਇਹੀ ਹੈ, ਗੱਲ ਤਾਂ ਸਹੀ ਹੈ। ਸਾਡੀ ਮਾਂ ਆ, ਉੱਥੋਂ ਹੀ ਮਿੱਟੀ ਚੋਂ ਆਏ ਆ, ਸਾਡੀ ਮਿੱਟੀ ਰੁਲਦੀ ਆ, ਮਿੱਟੀ ਸਾਡੀ ਰੁਲੀ ਜਾਂਦੀ ਆ ਕਿ ਉਹੀ ਜਿਨ੍ਹਾਂ ਨੇ ਸਾਨੂੰ ਸਾਰਾ ਕੁਝ ਬਣਾ ਕੇ ਦਿੱਤਾ ਤਾਂ ਉਹ ਵੀ ਜਾਂਦੀ ਰਹੀ।
ਸਾਡੇ ਬਜ਼ੁਰਗਾਂ ਦੀ ਮਿੱਟੀ, ਸਾਡੀ ਮਿੱਟੀ, ਆਉਣ ਵਾਲੀਆਂ ਨਸਲਾਂ ਦੀ ਮਿੱਟੀ ਵੀ ਰੁਲਦੀ ਪਈ ਹੈ।
ਹਾਂਜੀ,
ਅੱਛਾ, ਜਿਹੜੇ ਲੋਕ ਬਰਬਾਦ ਹੋ ਗਏ, ਕਿਸੇ ਦੇ 65 ਕਿੱਲੇ ਫਸਲ ਜਿਹੜੀ ਉੱਜੜ ਗਈ, ਕਿਸੇ ਦੇ 100 ਕਿੱਲੇ ਉੱਜੜ ਗਈ। ਅੱਛਾ, ਇਹ ਤਾਂ 100-100 ਕਿੱਲੇ, 65-65 ਕਿੱਲੇ ਵਾਲਿਆਂ ਦੀ ਗੱਲ ਕਰਦੇ ਹਾਂ, ਜਿਨ੍ਹਾਂ ਕੋਲ ਸੀਗੀ 1-2 ਕਿੱਲੇ ਉਹਨਾਂ ਦੀ ਵੀ ਉੱਜੜ ਗਈ, ਕਿਸੇ ਨੇ ਹਾਲੇ ਤੇ ਲਈ ਉਹਨਾਂ ਦੀ ਉੱਜੜ ਗਈ।
ਉਹਨਾਂ ਦੀ ਤਾਂ ਪਹਿਲਾਂ ਗੌਰਮੈਂਟ ਹੈਲਪ ਕਰਨੀ ਚਾਹੀਦੀ ਆ।
ਨਹੀਂ ਫਿਰ ਦੇਖ ਕੇ ਅੱਥਰੂ ਨਹੀਂ ਨਿਕਲਦੇ, ਦਿਲ ਜਿਹੜਾ ਖੂਨ ਦੇ ਹੰਝੂ ਨਹੀਂ ਰੋਂਦਾ?
ਉਹ ਤਾਂ ਹਾਂ, ਉਹ ਤਾਂ ਰਹਿੰਦੇ ਆ, ਰੋਣ ਨੂੰ ਤਾਂ ਫਿਰਦੇ ਆ, ਪਰ ਕੀ ਕਰ ਸਕਦੇ, ਇੱਥੇ ਬੈਠੇ ਆ ਹੈ ਨਾ। ਅਸੀਂ ਤਾਂ ਜਿੰਨਾ ਕਰ ਸਕਦੇ ਹੈਲਪ ਲੋਕਾਂ ਨੂੰ, ਉੱਧਰ ਭੈਣ ਭਰਾ ਸਾਡੇ ਹੈਗੇ ਜਿੰਨਾ ਕਰ ਨਿਕਲ ਕੇ ਹੈਲਪ ਕਰੋ, ਪਰ ਜ਼ਿਆਦਾ ਤਾਂ ਸਾਡੀ ਗੌਰਮੈਂਟ ਸਾਡੀ ਹੈਲਪ ਕਰਨੀ ਹੈ ਨਾ, ਗੌਰਮੈਂਟ ਬਿਨਾਂ ਬੰਦਾ ਵੀ ਨਹੀਂ ਕੁਛ। ਪਰ
ਅੱਛਾ, ਕਈ ਵੇਲੇ ਦਿਲ ਤਾਂ ਕਰਦਾ ਕਿ ਉੱਡ ਕੇ ਚੱਲ ਜਾਈਏ, ਇੱਥੇ ਮਜਬੂਰੀਆਂ ਦੇ ਮਾਰੇ ਆ, ਜੇ ਮਜਬੂਰੀਆਂ ਨਾ ਹੋਣ, ਆਪਣੇ ਪਰਿਵਾਰ ਨੂੰ ਵਧੀਆ ਜੀਵਨ ਨਾ ਦੇਣਾ ਹੋਵੇ, ਉੱਡ ਕੇ ਚੱਲ ਜਾਈਏ ਤੇ ਅਸੀਂ ਵੀ ਜਾ ਕੇ ਜਿਹੜੇ ਬੋਰੇ ਰੇਤੇ ਦੇ ਉਹ ਭਰੀਏ ਤੇ ਆਪਣੇ ਭਰਾਵਾਂ ਦੇ ਮੋਢੇ ਨਾਲ ਮੋਢਾ ਜੋੜ ਕੇ ਖੜ ਜਾਈਏ ਤੇ ਬੰਨਾਂ ਦੀ ਮਜ਼ਬੂਤੀ ਲਈ ਕੰਮ ਕਰੀਏ, ਤਾਂ ਜੋ ਸੁਰੱਖਿਆ ਜਿਹੜੀ ਯਕੀਨੀ ਬਣਾਈ ਜਾ ਸਕੇ। ਦੇਖੋ, ਪ੍ਰਸ਼ਾਸਨ ਤਾਂ ਇੱਕ ਵਾਰੀ ਹੱਥ ਖੜੇ ਕਰ ਗਿਆ, ਪਰ ਆਪਣਾ ਕਿਵੇਂ ਦਿਲ ਤਾਂ ਮੱਚਦਾ ਕਿ ਚੱਲੀਏ ਯਾਰ।
ਚੱਲਣ ਨੂੰ ਤਾਂ ਮਜਬੂਰੀ ਆ ਹੁਣ, ਤਾਂ ਹੀ ਤਾਂ ਇੱਥੇ ਬੈਠੇ ਆ। ਹੁਣ ਨੂੰ ਨਹੀਂ ਤਾਂ ਅਮਰੀਕਾ, ਕੈਨੇਡਾ, ਇੰਗਲੈਂਡ ਤਾਂ ਸਭ ਸਾਡੇ ਭਰਾ ਭਰਾ ਜਿੱਥੇ ਵੀ ਸਾਰੇ ਗਏ ਆ, ਆਸਟ੍ਰੇਲੀਆ, ਉਹ ਸਾਰੇ ਮੁਲਕ ਹੀ ਖਾਲੀ ਕਰਕੇ ਤਾਂ ਸਾਰੇ ਉੱਥੇ ਜਾ ਸਕਦੇ ਆ। ਹੁਣ ਮਜਬੂਰੀ ਆ, ਕੀ ਕਰ ਸਕਦੇ।
ਦਿਲ ਤਾਂ ਰੋਂਦਾ। NRI ਦਾ ਦਿਲ ਰੋਂਦਾ।
ਰੋਂਦਾ ਬਿਲਕੁਲ ਭਾਜੀ, ਬਿਲਕੁਲ। ਰੋਜ਼ ਵੀਡੀਓ ਦੇਖੀ ਦਾ, ਕੀ ਕਰ ਸਕਦੇ ਆ।
ਮਨ ਉਬਾਲੇ ਜੇ ਤਾਂ ਮਾਰ ਦਿੰਦਾ ਕਿ ਆਹ ਕੀ ਹੋ ਗਿਆ।
ਉਹੀ ਹਾਂਜੀ, ਰੋਜ਼ ਉੱਠ ਕੇ ਸਵੇਰ ਨੂੰ ਮਹਾਰਾਜ ਨੂੰ ਕਹੀਦਾ, ਹਾਂ ਬਈ ਸੁੱਖ ਰੱਖਿਓ ਅੱਜ।
ਅਰਦਾਸ ਕਰੀਦੀ ਆ।
ਅਰਦਾਸ ਕਰੋ, ਸੁੱਖ ਰੱਖੋ।
ਅੱਛਾ, ਜਿਹੜਾ ਮੂਹਰੇ ਸਿਚੁਏਸ਼ਨ ਬਣਨ ਦਾ ਖਤਰਾ, ਉਹ ਦਿਲ ਨੂੰ ਹੋਰ ਡਰਾਉਂਦਾ ਕਿ ਨਹੀਂ ਡਰਾਉਂਦਾ?
ਉਹ ਤਾਂ ਹੁਣ ਹੋਈ, ਉਹੀ ਤਾਂ ਗੱਲ ਹੈ, ਨੁਕਸਾਨ ਹੁਣ ਆਲਰੇਡੀ ਕਿੰਨਾ ਹੋ ਗਿਆ, ਗਾਹਾਂ ਹੁਣ ਹੋਰ ਵੀ ਹੋ ਗਿਆ, ਕਿੰਨੇ ਲੋਕ ਤਬਾਹ ਹੋਣੇ, ਕਿੰਨੀਆਂ ਹੋਰ ਜ਼ਮੀਨ
ਤਬਾਹ ਹੋ ਜਾਣੀ। ਅੱਛਾ ਪੀਟਰ ਭਾਜੀ, ਇੱਕ ਗੱਲ ਹੋਰ ਵੀ ਹੈ ਜਿਹੜੀ ਗੱਲ ਮੈਨੂੰ ਚਿੰਤਾ 'ਚ, ਗਹਿਰੀ ਚਿੰਤਾ 'ਚ ਪਾਉਂਦੀ ਹੈ। ਆਪਣੇ ਪੰਦਰਾਵਲ ਬੰਨ ਹੋਵੇ, ਬੁਰਜ ਟਹਿਲਦਾਸ ਵਾਲਾ ਹੋਵੇ, ਢੈਂਗੜਪੁਰ ਵਾਲਾ ਹੋਵੇ, ਤਾਜੋਵਾਲ ਵਾਲਾ ਹੋਵੇ, ਸਾਰੇ ਕਮਜ਼ੋਰ ਹੈ। ਹੁਣ 12, 13, 14 ਨੂੰ ਖਤਰਾ ਦੱਸਿਆ ਗਿਆ, ਜੇ ਕਿਤੇ ਫੇਰ ਮੀਂਹ ਪਹਾੜਾਂ 'ਚ ਪੈ ਗਿਆ, ਪਿੱਛੋਂ ਪਾਣੀ ਛੱਡਿਆ ਗਿਆ, ਤਾਂ ਇਹ ਬੰਨ ਤਾਂ ਪਹਿਲੇ ਹੀ ਕਮਜ਼ੋਰ ਹੈ, ਸਭ ਕੁਝ ਤੇ ਇਸ ਨਾਲ ਹੋ ਜਾਣਾ, ਤਬਾਹ ਹੋ ਜਾਣਾ। ਉਹਨੂੰ ਕਿਵੇਂ, ਉਹ ਜਦੋਂ ਗੱਲ ਦਿਮਾਗ 'ਚ ਆਉਂਦੀ ਹੈ ਫਿਰ ਕਿੰਨੀ ਕੁ ਚਿੰਤਾ ਹੁੰਦੀ ਹੈ?
ਤੇ ਉਹੀ ਜਿੱਦਾਂ ਕਹਿੰਦੇ ਆ 12, 13, 14 ਨੂੰ ਆ ਸੱਤਿਆ ਹੁਣ ਫੇਰ ਪਾਣੀ ਹਨਾ, ਹੜ੍ਹ ਆ ਸੱਤਿਆ। ਇਹ ਤਾਂ ਹੁਣ ਤੋਂ ਸਾਨੂੰ ਗਵਰਨਮੈਂਟ ਤਾਂ ਹੁਣ ਪ੍ਰਸ਼ਾਸਨ ਨੂੰ ਪਤਾ ਹੋਣਾ ਚਾਹੀਦਾ, ਹੁਣ ਮੋੜੇ ਦਾ ਤੁਹਾਨੂੰ ਪਹਿਲਾਂ ਕਰੋ ਕੁਛ ਹਨਾ, ਤੁਹਾਨੂੰ ਬਾਅਦ ਚ ਕਰਨ ਦਾ ਫਾਇਦਾ ਕੀ ਆ, ਬਾਅਦ ਤਾਂ ਫਿਰ ਅਸੀਂ ਰਹਿ ਗਏ ਕਰਨ ਨੂੰ।
ਪ੍ਰੀਵੈਂਟਿਵ ਮੈਜਰ ਅੱਛਾ, ਜਿਹੜੀ ਸਾਡੇ ਹਲਕੇ 'ਚ, ਸਾਡੇ punjab 'ਚ ਸਰਕਾਰਾਂ ਵੱਲੋਂ, ਪ੍ਰਸ਼ਾਸਨ ਵੱਲੋਂ ਕੁਤਾਹੀ ਹੋਈ ਹੈ, ਮੈਂ ਤਾਂ ਨਲਾਇਕੀ ਕਹਿਣਾ, ਅਣਗਹਿਲੀ ਹੋਈ ਹੈ। ਜੇ ਇੱਥੇ ਲੋਕਲ ਪ੍ਰਸ਼ਾਸਨ ਇੱਦਾਂ ਕਰਦਾ ਜਾਂ ਮਤਲਬ ਸਰਕਾਰਾਂ ਦੇ ਜਿਹੜੇ ਨੁਮਾਇੰਦੇ ਗਲਤੀ ਕਰਦੇ ਜਾਂ ਅਧਿਕਾਰੀ ਗਲਤੀ ਕਰਦੇ, ਫਿਰ ਉਹਨਾਂ ਦੀ ਕੀ ਸਜ਼ਾ ਬਣਨੀ ਸੀ?
ਕੇਸ ਤਾਂ ਜਾਂ ਕੇਸ ਪਾ ਕੇ, ਨਹੀਂ ਤਾਂ ਉਹਨਾਂ ਦੀ ਉਹ ਨੌਕਰੀ ਲੈ ਲਓ, ਮੂਹਰੇ ਹੋਰ ਕਿਸੇ ਨੂੰ ਖੜਾ।
ਕੇਸ ਪੈਣਾ ਸੀ, ਸਜ਼ਾ ਮਿਲਣੀ ਸੀ।
ਕੇਸ ਸਜ਼ਾ ਵੀ ਮਿਲ ਸਕਦੀ ਆ ਜਦ ਫਾਈਨ ਵੀ, ਪਰ ਉਹਨਾਂ ਦੀ ਨੌਕਰੀ ਜਾਣੀ ਹੈ।
ਫਾਈਨ ਲੱਗਣਾ ਸੀ।
ਮੈਂ ਇਸ ਸਮੇਂ ਹੁਣ ਜਿਨ੍ਹਾਂ ਨੂੰ ਆਪਾਂ ਵੋਟਾਂ ਪਾ ਕੇ ਖੜਾ ਕੀਤਾ, ਜਾਂ ਸਾਲੇ ਕੁਛ ਕਰ ਹੀ ਨਹੀਂ ਸਕੇ, ਕੱਢ ਦੋ।
ਨਹੀਂ, ਜਿਹੜੇ ਅਧਿਕਾਰੀ ਵੀ ਆ, ਐਡਮਿਨਿਸਟ੍ਰੇਸ਼ਨ ਆ, ਕਿਉਂਕਿ ਉਹਨਾਂ ਦਾ ਫਰਜ਼ ਬਣਦਾ ਮਈ ਮਹੀਨੇ ਤੱਕ ਡਰੇਨਾਂ ਸਾਰੀਆਂ ਸਾਫ਼ ਹੋ ਜਾਣੀਆਂ ਚਾਹੀਦੀਆਂ। ਡਰੇਨਾਂ ਹਾਲੇ ਤੱਕ ਸਾਫ਼ ਨਹੀਂ ਚੰਗੀ ਤਰ੍ਹਾਂ, ਹਾਲੇ ਤੱਕ ਕੰਮ ਨਹੀਂ ਹੋ ਪਾ ਰਿਹਾ। ਇੰਜੀਨੀਅਰਸ ਕਿੱਥੇ ਆ? ਟੈਕਨੀਕਲ ਟੀਮਸ ਕਿੱਥੇ ਆ? ਜੇ ਇੱਥੇ ਟੈਕਨੀਕਲ ਟੀਮਸ ਗਲਤੀਆਂ ਕਰਦੀਆਂ, ਫਿਰ ਕੀ ਸਜ਼ਾ ਸੀ?
ਫਾਈਨ, ਲੱਖਾਂ ਦੇ ਹਿਸਾਬ ਨਾਲ ਫਾਈਨ, ਜਾਂ ਉਹੀ ਉਹਨਾਂ ਦੇ ਦਫ਼ਤਰ ਹੀ ਬੰਦ ਕਰ ਦੇਣੇ, ਬੰਦ ਕਰਕੇ ਤੂੰ ਕਹੇ ਹਾਂ ਬਈ ਫਿਨਿਸ਼, ਅਸੀਂ ਕੁਛ ਕਰਨੇ।
ਚਲੋ, ਮੈਂ ਸਮਝਦੇ ਜਿਹੜਾ ਦਰਦ ਹੈ, NRI ਰੋ ਰਹੇ ਆ, ਖੂਨ ਦੇ ਹੰਝੂ ਰੋ ਰਹੇ ਆ, ਤਕਲੀਫ ਹੈ ਮਨ 'ਚ, ਦਰਦ ਹੈ ਜਿਹੜਾ ਜਦੋਂ ਆਪਣੇ ਭਰਾਵਾਂ ਦੀ ਵੀਡੀਓ ਦੇਖਦੇ ਆ ਤਾਂ ਦਿਲ ਇਹਨਾਂ ਦਾ ਵੀ ਕਰਦਾ ਉੱਡ ਕੇ ਚੱਲ ਜਾਈਏ, ਪਰ ਮਜਬੂਰੀਆਂ ਮਾਰਦੀਆਂ।